ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਕੋਈ ਨੌ ਦਸ ਕਿਲੋਮੀਟਰ ਦੀ ਦੂਰੀ ਤੇ ਸੁਰਸਿੰਘ ਪਿੰਡ ਤੋਂ ਦੋਸਤੋ ਇੱਕ ਸੜਕ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਉਹਨਾਂ ਦਾ ਘਰ। ਅੱਜ ਤਰੀਕ ਦੋਸਤੋ ਦੋ ਦਸੰਬਰ ਤੇ ਸਮਾਂ ਕੋਈ ਸ਼ਾਮ ਦੇ ਪੰਜ ਸਾਢੇ ਪੰਜ ਵਜੇ ਦਾ। ਐਨੀਮਲ ਅੱਜ ਆਪਾਂ ਤੁਹਾਨੂੰ ਵੈਸੇ ਚਾਰ ਕੁ ਨਗ ਦਿਖਾਉਣੇ ਸੀਗੇ, ਫਿਲਹਾਲ ਦੋ ਕੁ ਵਹਿੜਾ ਵੀਰ ਗੁਰਲਾਲ ਦੇ ਬਿਲਕੁਲ ਇਸ ਘਰੋਂ ਜਿਹੜੀ ਦੋਸਤੋ ਸੇਲ ਹੋ ਗਈਆਂ ਨੇ ਕੁਝ ਕੁ ਸਮਾਂ ਪਹਿਲਾਂ ਆਪਣੇ ਆਉਣ ਤੋਂ, ਤੇ ਦੋ ਵਹਿੜਾਂ ਜਿਹੜੀਆਂ ਹੁਣ ਸੇਲ ਦੇ ਲਈ ਅਵੇਲੇਬਲ ਨੇ, ਦੋ ਵਹਿੜਾਂ ਦਿਖਾਵਾਂਗੇ ਤੁਹਾਨੂੰ। ਇੱਕ ਗੱਭਣ ਤਿਆਰੀ ਦੇ ਵਿੱਚ ਆ, ਇੱਕ ਆ ਤੁਸੀਂ ਸਾਹਮਣੇ ਦੇਖ ਰਹੇ ਜੇ ਸੂਈ ਸਵਾਈ ਆ। ਦੋ ਨਗਾਂ ਦੀ ਡਿਟੇਲ ਵੀਰ ਗੁਰਲਾਲ ਤੋਂ ਪੁੱਛ ਲੈਂਦੇ ਆ ਤੇ ਖਾਸ ਵਿਜ਼ਿਟ ਪਿੰਡ ਸੁਰਸਿੰਘ ਕਰਨੀ ਆ। ਗੁਰਲਾਲ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ।
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਅੱਛਾ ਗੁਰਲਾਲ ਵੀਰੇ, ਐਨੀਮਲ ਵੈਸੇ ਅੱਜ ਤੁਸੀਂ ਦੱਸਿਆ ਵੀ ਤਿੰਨ ਤੋਂ ਚਾਰ ਕੁ ਨਗ ਸੀਗੇ।
ਸੰਧੂ ਸਾਹਿਬ ਚਾਰ ਵਹਿੜਾਂ ਸੀ, ਦੋ ਤੇ ਆਵੇ ਚਲੋ ਭੈਣ ਭਰਾਵਾਂ ਨੂੰ ਵਿਖਾ ਦੇਈਏ।
ਆਹ
ਇੱਕ ਤਾਂ ਰਾਤ ਦੀ ਬੱਚੀ ਪਹਿਲਾਂ ਸੂਈ ਸੀ, ਦੋਂਦੀ ਸੀ ਅਜੇ ਮੂੰਹੋਂ, ਤੇ ਆਹ ਇੱਕ ਵਹਿੜ ਚੌਗੀ ਸੀ ਮੂੰਹੋਂ, ਇਹ ਦੋਵਾਂ ਦਾ ਹੀ ਸੌਦਾ ਹੋ ਗਿਆ, ਇੱਕੇ ਘਰ ਵਾਲੇ ਵੀਰ ਨੇ ਲੈ ਲਈਆਂ ਵਾ।
ਠੀਕ ਆ। ਆਹ ਵੇਗੀ ਜੋੜੀ।
ਹਾਂਜੀ, ਤੇ ਆਪਾਂ ਚਲੋ ਵੀਡੀਓ 'ਚ ਤਦੇ ਇੱਕ ਵਾਰੀ ਮਾੜਾ ਜਿਹਾ ਵਿਖਾ ਦਈਏ ਵੀ ਆਪਾਂ ਮੁੱਲ ਮਾਲ ਨਹੀਂ ਕਰਨੇ ਇਹਨਾਂ ਦੇ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਉਹ ਪੈਸੇ ਪੂਰੇ ਦੇ ਕੇ ਆਂਦੇ ਵੀ ਲੈ ਜਾਂਦੇ ਆ, ਤੇ ਫਿਲਹਾਲ ਆਹ ਦੋ ਹੀ ਰਹਿ ਗਈਆਂ ਆਪਣੇ ਤੋਂ।
ਤਾਂ ਦੋਸਤੋ ਦੋ ਹੀ ਆ ਫਿਲਹਾਲ ਹੈ, ਬਾਕੀ ਵਹਿੜਾਂ ਚੰਗੀਆਂ ਨੇ, ਕੱਦ ਕੱਦ ਕਾਠ ਵਾਲੀਆਂ ਨੇ।
ਹਾਂਜੀ ਸੰਧੂ ਸਾਹਿਬ, ਪੂਰੀਆਂ ਵੱਡੀਆਂ ਵੱਛੀਆਂ ਵਾ, ਚਲੋ ਮਹਾਰਾਜ ਦੀ ਮਿਹਰ ਨਾਲ, ਤੇ ਚਲੋ ਆਪਾਂ ਵੀ ਲਿਆਂਦੀਆਂ ਵਾ, ਗਾਂਹ ਕਰਮ ਲੜਨੇ ਆ ਜਿਹਦੇ ਵੀ ਆ।
ਹਾਂ ਬਸ ਜੀ ਬਸ।
ਹਾਂਜੀ
ਲੈ ਵੀ ਗੁਰਲਾਲ ਵੀਰੇ, ਸ਼ੁਰੂਆਤ ਇੱਥੋਂ ਕਰ ਲੈਂਦੇ ਆ।
ਹਾਂਜੀ ਹਾਂਜੀ।
ਤੇ ਕ੍ਰੋਸ ਅੰਗ ਦੇ ਵਿੱਚ ਵਹਿੜਾ, ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਤੀਜਾ ਸੂਆ ਐਰਕੀ ਸੂਈ ਆ, ਇਹਦੇ ਥੱਲੇ ਵੀਹ ਲੀਟਰ ਬੋਲਾ ਹੋਊਗਾ।
ਤੀਜਾ ਜੀ, ਠੀਕ ਆ,
ਹਾਂਜੀ, ਅੱਜ ਤੀਜਾ ਦਿਨ ਇਹਨੂੰ ਸੂਈ ਨੂੰ, ਮਗਰ ਬੱਚਾ ਜੀ।
ਠੀਕ ਆ। ਤਾਂ ਦੋਸਤੋ ਤੀਜਾ ਸੂਆ ਤੇ ਤਿੰਨ ਕੁ ਦਿਨਾਂ ਦੀ ਸੂਈ ਆ, ਬੱਚਾ ਮਗਰ ਆ, ਮੇਲ ਕਾਫ ਜੇ, ਨਾੜੂ ਨਾਲ ਆ ਬੱਚੇ ਦੇ।
ਹਾਂਜੀ
ਤੇ ਗੁਰਲਾਲ ਬੋਲੇ ਤੇ ਕੀ ਸਥਿਤੀ ਜਾਂਦੀ ਫਿਰ ਹੁਣ?
ਸੰਧੂ ਸਾਹਿਬ, ਵੀਹ ਲੀਟਰ ਤੇ ਜਿਹੜਾ ਠੰਡਾ ਹੀ ਹੋਊਗਾ, ਤੇ ਵਿਖਾਵਾ ਤੇ ਭਲਾ ਉਹਨੇ ਆਖਿਆ ਬਾਈ ਤੇਈ ਦਾ ਵੀ ਹੋਵੇ, ਪਰ ਜਿਹੜਾ ਆਪਾਂ ਦੋ ਡੰਗ ਚਵਾ ਦੇਣਾ ਨਾ ਭੈਣ ਭਰਾਵਾਂ ਨੂੰ, ਕੋਈ ਭੈਣ ਭਰਾ ਸੌਦਾ ਕਰੇ, ਇੱਕ ਡੰਗ ਵੀਡੀਓ ਕਾਲ ਤੇ ਚੋਵੇ, ਦੂਜੇ ਡੰਗ ਅਗਲੇ ਦੇ ਘਰ ਜਾ ਕੇ ਚਵਾ ਕੇ ਆਪਾਂ ਫੇਰ ਪੈਸੇ ਲਿਆਵਾਂਗੇ।
ਆਹ ਵੀਹ ਲੀਟਰ ਬਿਲਕੁਲ ਹਾਜ਼ਰ।
ਹਾਜ਼ਰ ਆ ਸੰਧੂ ਸਾਹਿਬ, ਇਹਨੇ ਦੂਜੇ ਸੂਏ ਚੌਵੀ ਲੀਟਰ ਦੁੱਧ ਬਣਾਇਆ ਮੱਛੀ ਨੇ, ਤੇ ਤੀਜਾ ਸੂਆ ਐਰਕੀ ਸੂਈ ਹੈ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਇੱਕ ਵਾਰੀ ਪੂਰਾ ਸਟਰਕਚਰ ਆਪਾਂ ਤੁਹਾਨੂੰ ਵਹਿੜ ਦਾ ਦਿਖਾ ਦਿੰਦੇ ਆ। ਹਾਈਟ ਕੱਦ ਨਾਰਮਲੀ ਇੱਕ ਮੀਡੀਅਮ ਤੋਂ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆਪਾਂ ਇਸ ਵਾਰ ਦੀ ਕਰ ਸਕਦੇ ਆ। ਬਾਕੀ ਬੇਲ ਬੂਲ ਚੰਗੀ ਆ। ਸੋ ਤੀਜਾ ਸੂਆ, ਇਧਰ ਥਣ ਲੇਵੇ ਦੀ ਤੁਹਾਨੂੰ ਦਿਖਾ ਦਈਏ ਆਪਾਂ, ਕਰੋ ਚੈੱਕ। ਸੋ ਤਿੰਨ ਦਿਨ ਹੋਏ ਆ ਸੂਈ ਨੂੰ ਤੇ ਵੀਹ ਲੀਟਰ ਬੋਲੇ ਤੋਂ ਸ਼ੁਰੂਆਤ ਕੀਤੀ ਆ। ਫਾੜੀ ਵਾਲਾ ਚੱਡਾ ਲੇਵਾ ਤੇ ਵਿਰਲ ਵੰਡ ਜਿਹੜੀ ਇਹ ਆਪਸੀ ਤੁਸੀਂ ਆ ਕਰੋ ਚੈੱਕ, ਕੋਈ ਦੋ ਦੋ ਚਾਰ ਚਾਰ ਤਿੰਨ ਤਿੰਨ ਚਾਰ ਚਾਰ ਇੰਚ ਤੇ ਥਣ ਲੱਗਾ ਹੈ, ਠੰਡੀ ਧੀਰੀ ਆ। ਠੀਕ ਆ ਜੀ,
ਬਹੁਤ ਠੰਡੀ ਸੰਧੂ ਸਾਹਿਬ।
ਆਹ ਦੇਖੋ ਜੀ। ਠੀਕ ਆ, ਲਿਆਓ ਗੁਰਲਾਲ ਵੀਰ ਖੋਲ ਕੇ ਤੋਰ ਦਈਏ। ਸੋ ਵਹਿੜਾਂ ਦੋਸਤੋ ਰੂਟੀਨ ਦੇ ਵਿੱਚ ਹੀ ਆਉਂਦੀਆਂ ਨੇ ਤਕਰੀਬਨ, ਆਪਾਂ ਦੂਜੇ ਤੀਜੇ ਦਿਨ ਜਿਹੜੀ ਅਪਡੇਟ ਆ ਤੁਹਾਨੂੰ ਵੀਰ ਗੁਰਲਾਲ ਦੇ ਘਰੋਂ ਦਿੰਦੇ ਰਹੀਦਾ। ਸੋ ਰੂਟੀਨ ਦੇ ਵਿੱਚ ਕੰਮ ਆ, ਕੋਈ ਦੋ ਚਾਰ ਪੰਜ ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਠੀਕ ਆ ਜੀ।
ਸੰਧੂ ਸਾਹਿਬ ਐਰਕੀ ਆਪਾਂ ਉਮੀਦ ਪੱਚੀ ਲੀਟਰ ਤੋਂ ਪਲੱਸ ਦੀ ਕਰ ਸਕਦੇ ਹਾਂ ਕਰਮ ਵਾਲੀ ਥੱਲਿਓਂ। ਅਜੇ ਤੀਜੇ ਡੰਗ ਦੀ ਮਤਲਬ ਤਿੰਨਾਂ ਦਿਨਾਂ ਦੀ ਸੂਈ ਆ ਤੇ ਵੀਹ ਕਿਲੋ ਤੋਂ ਬਾਹਰ ਹੀ ਹੋਊਗਾ, ਆਪਾਂ ਵੀਹ ਕਿਲੋ ਦੀ।
ਠੀਕ ਆ ਜੀ, ਚੰਗੀ ਸਟਾਰਟਿੰਗ ਚੰਗੀ ਆ।
ਹਾਂਜੀ, ਬਹੁਤ ਸਟਾਰਟਿੰਗ ਚੰਗੀ ਆ ਜੀ।
ਲਓ ਦੋਸਤੋ, ਸਟਾਰਟਿੰਗ ਚੰਗੀ ਆ, ਵੀਹ ਲੀਟਰ ਤੋਂ ਕਰਮਾਂ ਵਾਲੀ ਸਟਾਰਟ ਹੀ ਹੋਈ ਆ, ਤੀਜਾ ਦਿਨ ਅੱਜ। ਤੇ ਨਾੜੂ ਨਾਲ ਆ ਬੱਚੇ ਦੇ ਪ੍ਰੋਪਰ, ਤੁਸੀਂ ਉਹ ਵੀ ਦੇਖ ਹੀ ਲਿਆ, ਠੀਕ ਆ। ਤੇ ਹਾਈਟ ਕੱਦ ਬੇਲ ਬੂਲਾ ਤੁਸੀਂ ਇੱਕ ਸਾਈਡ ਤੋਂ ਵੇਖ ਕੇ ਚੈੱਕ ਕਰ ਲਓ। ਸੋ ਹਵਾਨੇ ਲੇਵੇ ਦੀ ਜਿੱਥੋਂ ਤੱਕ ਆਪਾਂ ਮੌਕੇ ਤੇ ਦੇਖ ਰਹੇ ਆ, ਸਾਫ ਸੁਥਰਾ ਲੇਵਾ ਤੇ ਕੋਈ ਤੰਗੀ ਪਰੇਸ਼ਾਨੀ ਨਹੀਂ ਆਉਂਦੀ। ਕੋਈ ਭਰਾ ਜਿੱਦਾਂ ਮਰਜ਼ੀ ਸੌਦਾ ਕਰਕੇ ਆਪਣੀ ਤਸੱਲੀ ਕਰ ਲੇ। ਲਓ ਜੀ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ, ਤਕਰੀਬਨ ਹੱਥੀ ਚਵਾਈ ਦਾ ਥਣ ਆਪਾਂ ਨੂੰ ਕਹਿ ਸਕਦੇ ਆ ਵੀ ਹੱਥੀ ਚਵਾਈ ਦਾ ਥਣ। ਸੋ ਨਾੜਾ ਬੇਨ ਕਾਫੀ ਹਵਾਨੇ ਚੱਡੇ ਦੇ ਉੱਪਰ। ਸੋ ਠੰਡਾ ਧੀਰਾਪਣ ਬਹੁਤ ਜ਼ਿਆਦਾ ਬੈੜ ਦੇ ਵਿੱਚ। ਲੈ ਵੀ ਗੁਰਲਾਲ ਵੀਰੇ, ਕੀ ਡਿਮਾਂਡ ਕੀ ਮੁੱਲ ਕਰਤਾ ਇਹਦਾ?
ਸੰਧੂ ਸਾਹਿਬ ਮੁੱਲ ਤੇ ਚਲੋ ਮਹਾਰਾਜ ਦੀ ਮਿਲ ਆਪਾਂ ਅੱਸੀ ਪਚਾਸੀ ਜੋ ਮਰਜ਼ੀ ਕਰੀ ਜਾਈਏ, ਲਾਸਟ ਆਪਾਂ ਸੱਤਰ ਹਜ਼ਾਰ ਤੇ ਖੁੱਲੇ ਮਾਨਦਾਨ ਕਰਨੇ ਆ ਜੀ।
ਹਾਂਜੀ, ਸੱਤਰ ਚੋਂ।
ਹਾਂਜੀ ਸੰਧੂ ਸਾਹਿਬ, ਫੁੱਲ ਵੱਡੀ ਆ ਬੱਚੀ, ਚਲੋ ਮਹਾਰਾਜ ਦੀ ਮਿਹਰ ਤੇ ਦੁੱਧ ਪੱਚੀ ਤੋਂ ਬਾਹਰ ਚੱਲੂ, ਵੀਹ ਕਿਲੋ ਦੀ ਮੈਂ ਫੁੱਲ ਗਾਰੰਟੀ ਦਊਂ।
ਠੀਕ, ਹਾਂ
ਕੋਈ ਭੈਣ ਭਰਾ ਤਿੰਨ ਡੰਗ ਚਾਰ ਡੰਗ ਚੋ ਕੇ ਆਪਣੇ ਘਰੋਂ ਖੜੇ ਜੀ।
ਠੀਕ ਆ ਜੀ, ਠੀਕ ਆ।
ਹਾਂਜੀ ਜੀ,
ਲਓ ਦੋਸਤੋ, ਇਹ ਡਿਮਾਂਡ ਇਹ ਰੇਟ ਪੜਤਾ, ਬਾਕੀ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਜਿੰਨੀ ਕੁ ਹੁੰਦੀ ਆ ਮਾਨਤਾਨ ਦੀ ਉਹ ਮੌਕੇ ਤੇ ਹੋ ਜਾਊਗਾ, ਠੀਕ ਆ ਜੀ।
ਤੇ ਕਰ ਦਾਂਗੇ ਸੰਧੂ ਸਾਹਿਬ, ਖੁੱਲੇ ਮਾਨਤਾਨ ਕਰਾਂਗੇ। ਚਲੋ ਅੱਗੇ ਰੋਜ਼ ਆਪਾਂ ਵੀਡੀਓ ਪਾਉਣੇ ਆ, ਖੁੱਲੇ ਮਾਨਤਾਨ ਕਰੀਦੇ ਭੈਣ ਭਰਾਵਾਂ ਦੇ।
ਆ ਆ ਬਿਲਕੁਲ ਜੀ ਬਿਲਕੁਲ, ਹਰ ਵਾਰ ਦੀ ਤਰ੍ਹਾਂ ਦੋਸਤੋ ਮਾਨਤਾਨ ਖੁੱਲੇ ਹੋ ਜਾਣਗੇ।
ਹਾਂਜੀ ਹਾਂਜੀ
ਇੱਕ ਸੈਕਿੰਡ ਨੰਬਰ ਤੇ ਇੱਧਰ ਗੁਰਲਾਲ ਆਪਣੇ ਕੋਲ ਵੀਰ ਆ ਗੱਭਣ ਆ ਗਈ ਆ।
ਹਾਂਜੀ ਸੰਧੂ ਸਾਹਿਬ, ਇਹ ਦੂਜਾ ਸੂਆ ਕਰਮ ਵਾਲੀ ਸੂਣੀ ਆ, ਦਿਨ ਦਸ ਲੈਂਦੀ ਹੈ ਜੀ।
ਹਾਂਜੀ ਠੀਕ ਆ ਜੀ।
ਹਾਂਜੀ, ਪਹਿਲੇ ਸੂਏ ਦਾ ਰਿਕਾਰਡ ਇਹਦਾ ਤੇਈ ਚੌਵੀ ਕਿਲੋ ਦਾ ਰਿਹਾ ਕਰਮ ਵਾਲੀ ਦਾ।
ਲਓ ਦੋਸਤੋ ਦਸ ਕੁ ਦਿਨ, ਠੀਕ ਆ।
ਹਾਂਜੀ,
ਲਓ ਦੋਸਤੋ ਦਸ ਕੁ ਦਿਨ ਇਹਦੇ ਪਏ ਇਹਦੇ ਸੂਣ ਦੇ, ਤੇ ਸੂਆ ਤੀਜਾ ਕਿ?
ਨਹੀਂ ਦੂਜਾ ਸੂਆ ਸੰਧੂ ਸਾਹਿਬ ਵਰਗੀ।
ਅੱਛਾ ਠੀਕ ਆ।
ਹਾਂਜੀ ਜੀ
ਲਓ ਵੀ ਦੂਜਾ ਸੂਆ, ਠੀਕ ਆ। ਆਹ ਮੂੰਹ ਮੱਥੇ ਤੋਂ ਇੱਕ ਵਾਰੀ ਵੇਖ ਲਓ ਤੁਸੀਂ, ਠੀਕ ਆ ਜੀ। ਸੋ ਕ੍ਰੋਸ ਅੰਗ ਦੇ ਵਿੱਚ ਦੋਵੇਂ ਵੈੜਾਂ ਕ੍ਰੋਸ ਅੰਗ ਦੇ ਵਿੱਚ ਆ, ਤੇ ਥਣ ਲੇਵੇ ਦੀਆਂ ਵੈਸੇ ਦੋਵੇਂ ਸਾਫ ਸੁਥਰੀਆਂ ਨੇ, ਚਾਰ ਥਣ, ਕੋਈ ਫੋੜ ਨਹੀਂ ਗੀ ਨਾਲ, ਕੋਈ ਐਕਸਟਰਾ ਵਾਧੂ ਥਣ ਨਹੀਂਗਾ, ਠੀਕ ਆ। ਤੇ ਬਾਕੀ ਗੁਰਲਾਲ ਵੀਰ ਤਿੱਪਣ ਤਪਾਉਣ ਦੀ ਅੱਜ ਆਪਣੀ ਤਸੱਲੀ ਆ।
ਸੰਧੂ ਸਾਹਿਬ, ਕੋਈ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ ਤੇ ਅਗਲੇ ਦੇ ਘਰ ਜਾ ਕੇ ਤਸੱਲੀ ਨਾਲ ਤਪਾ ਕੇ ਭਾਰ ਪਿੱਛੇ ਦੀ ਫੁੱਲ ਗਾਰੰਟੀ ਦੇਵਾਂਗੇ ਸੁੰਦਿਆਂ ਤੱਕ, ਤੇ ਆਪਦੀ ਤਸੱਲੀ ਕਰਕੇ ਫੇਰ ਰੁਪਈਏ ਦੇਵੇ ਜੀ।
ਆ ਆ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਭਰਿਆ ਭਾਂਡਾ, ਠੀਕ ਹੈ ਜੀ। ਤੇ ਜਿੱਦਾਂ ਮਰਜ਼ੀ ਮੇਰਾ ਭਰਾ ਆਨਲਾਈਨ ਕੋਈ ਸੌਦਾ ਕਰਦਾ ਤੇ ਬੇਸ਼ੱਕ ਆਪਣੇ ਘਰ ਮੰਗਾ ਕੇ ਤੁਸੀਂ ਟਿੱਪ ਤਪਾ ਕੇ ਤਸੱਲੀ ਕਰਕੇ, ਵੀਰ ਗੁਰਲਾਲ ਹਮੇਸ਼ਾ ਕਹਿੰਦਾ ਵੀ ਆਪਣੀ ਜਿਹੜੀ ਪੇਮੈਂਟ ਬੇਸ਼ੱਕ ਕੋਈ ਵੀਰ ਬਾਅਦ ਵਿੱਚ ਦੇ ਦੇ, ਪਹਿਲਾਂ ਆਪਣੀ ਤਸੱਲੀ ਕਰ ਲੈ, ਠੀਕ ਆ। ਚਾਹੇ ਕੋਈ ਇੱਥੇ ਆਣ ਕੇ ਤੇ ਚਾਹੇ ਕੋਈ ਭਰਾ ਆਨਲਾਈਨ ਮੰਗਾ ਕੇ, ਠੀਕ ਆ ਜੀ।
ਸੰਧੂ ਸਾਹਿਬ, ਜਿਹੜੀ ਮੁੜ ਕੇ ਗੱਲ ਮਹੀਨੇ ਬਾਅਦ ਦੋ ਮਹੀਨੇ ਬਾਅਦ ਕਹਿਣੀ ਨਾ ਜੀ ਵੀਡੀਓ ਤੇ ਇੰਜ ਫਰਾਡ ਹੋ ਗਿਆ ਫਲਾਣ ਢੀਂਗ ਆ, ਉਹਦੇ ਨਾਲ ਚੰਗਾ ਸੰਧੂ ਸਾਹਿਬ ਆਪਾਂ ਤੇ ਇੱਥੋਂ ਤੱਕ ਗਾਰੰਟੀ ਕੋਈ ਨਹੀਂ ਦਿੰਦਾ ਵੀ ਆਪਦੇ ਘਰ ਮੰਗਾ ਕੇ ਤਸੱਲੀ ਕਰਕੇ ਫੇਰ ਰੁਪਈਏ ਦਿਓ।
ਬਿਲਕੁਲ ਜੀ ਬਿਲਕੁਲ ਬਿਲਕੁਲ,
ਹਾਂਜੀ, ਆਪਾਂ ਤੇ ਵਾਰ-ਵਾਰ ਆਨੇ ਆ ਵੀਡੀਓ ਤੇ ਵੀ ਆਪਦੇ ਘਰ ਮੰਗਾਓ, ਤਸੱਲੀ ਕਰੋ ਤੇ ਫੇਰ ਰੁਪਈਏ ਦਿਓ, ਇਹ ਜਿਹੀ ਗੱਲ ਨਹੀਂ ਜੀ ਕੋਈ।
ਸਹੀ ਆ ਸਹੀ ਆ।
ਹਾਂਜੀ
ਲਓ ਵੀ ਭਰਾਵੋ, ਠੀਕ ਆ। ਸੋ ਤਸੱਲੀ ਵਾਲੀ ਦੋਸਤੋ ਸ਼ੈ ਹੁੰਦੀ ਤੇ ਇੰਨੀ ਬੰਦਾ ਜ਼ਿੰਮੇਵਾਰੀ ਨਾਲ ਗੱਲ ਕਹਿ ਸਕਦਾ, ਠੀਕ ਆ ਜੀ। ਬੇਸ਼ੱਕ ਕੋਈ ਆਪਦੇ ਵੀਰ ਘਰੇ ਮੰਗਾ ਕੇ, ਆਪਾਂ ਹਰ ਵਾਰ ਕਹਿੰਦੇ ਆ, ਬੇਸ਼ੱਕ ਦੋਸਤੋ ਇੱਥੇ ਆਣ ਕੇ ਕੋਈ ਆਪਣੀ ਤਸੱਲੀ ਕਰਕੇ ਲੈ ਕੇ ਜਾਏ, ਠੀਕ ਆ ਜੀ, ਕਿਉਂਕਿ ਆਪਦੀ ਜਿਹੜੀ ਨਰਕ ਪਰਖਾ ਇੱਥੋਂ ਕਰਕੇ ਲੈ ਕੇ ਜਾਓ, ਉਸ ਤੋਂ ਬਾਅਦ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਮਾਲਕ ਨੂੰ ਤੇ ਨਾ ਕਰਨਾ ਪਵੇ ਖਰੀਦਦਾਰ ਨੂੰ।
ਉਹਨੂੰ ਪਰਾਂ।
ਠੀਕ ਆ। ਲੈ ਵੀ ਗੁਰਲਾਲ, ਇਹਦਾ ਮੁੱਲ ਬੋਲ ਵੀਰ।
ਇਹ ਵੀ ਸੰਧੂ ਸਾਹਿਬ ਮੁੱਲ ਭਲਾ ਆਪਾਂ ਪਝੱਤਰ ਕਰੀਏ, ਭਲਾ ਅੱਸੀ ਕਰੀਏ ਤੇ ਸੱਤਰ ਹਜ਼ਾਰ ਤੋਂ ਖੁੱਲੇ ਮਾਨਤਾਨ ਕਰਨੇ ਆਪਾਂ।
ਸੱਤਰ ਚੋਂ
ਇਹ ਨੀ ਵੀ ਸੌ ਦੋ ਸੌ ਛੋਡਾ ਨਹੀਂ, ਖੁੱਲੇ ਮਾਨਤਾਨ ਮਹਾਰਾਜ ਦੀ ਮਿਹਰ ਨਾਲ ਜਿੰਨਾ ਕੋਈ ਭੈਣ ਭਰਾ ਫੋਨ ਕਰੇ ਤੇ ਖੁੱਲੇ ਮਾਨਤਾਨ ਕਰਾਂਗੇ ਜੀ।
ਆ ਠੀਕ ਆ ਜੀ।
ਹਾਂਜੀ,
ਲਓ ਵੀ ਸੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਇਹਦਾ ਵੀ ਮਾਨਤਾਨ ਹੋ ਜਾਊਗਾ, ਠੀਕ ਹੈ, ਛੋਟ ਛੱਪਾ ਹੋ ਜਾਊਗਾ ਸੱਤਰ ਚੋਂ। ਤੇ ਵੈੜ ਇਹ ਵੀ ਸਾਫ ਸੁਥਰੀ ਹੈ, ਜਿੰਨੀ ਕੁ ਆਪਾਂ ਤੁਹਾਨੂੰ ਦਿਖਾਤੀ ਹੈ ਪ੍ਰੋਪਰ। ਦਸ ਕੁ ਦਿਨ ਹਜੇ ਸਮਾਂ ਲੈ ਜਾਊਗੀ ਸੂਣ ਦੇ ਵਿੱਚ, ਠੀਕ ਆ। ਸੋ ਦੂਜਾ ਸੂਆ ਇਸ ਵੈੜ ਨੇ ਸੂਣਾ। ਇੱਕ ਵਾਰੀ ਥੋੜਾ ਲਾਗੇ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ,
ਅੱਜ ਹੀ ਅਜੇ ਸੰਧੂ ਸਾਹਿਬ ਬੱਚੀ ਆਈ ਆ ਥੋੜੀ, ਤੁਹਾਨੂੰ ਪਤਾ ਗੱਡੀਆਂ ਦੇ ਡੰਗਰ ਡਰਦਾ ਡੁਰਦਾ ਹੁੰਦਾ, ਜਿਹੜੀ ਗੱਲ ਵਾ।
ਆਹ ਬਿਲਕੁਲ
ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਫਿਲਹਾਲ ਅੱਜ ਦੋ ਹੀ ਐਨੀਮਲ ਨੇ ਵੀਰ ਗੁਰਲਾਲ ਦੇ ਕੋਲ, ਠੀਕ ਹੈ ਜੀ। ਸੋ ਬਾਕੀ ਵੈਸੇ ਨਗ ਚਾਰ ਸੀਗੇ, ਉਹ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਜ਼ਿਕਰ ਕਰਤਾ, ਦੋ ਜਿਹੜੇ ਸੇਲ ਹੋ ਗਏ ਆ ਤੇ ਦੋ ਹੁਣ ਅਵੇਲੇਬਲ ਆ ਸੇਲ ਦੇ ਲਈ। ਲੈ ਵੀ ਗੁਰਲਾਲ, ਇਹ ਪਸ਼ੂ ਸੀ ਅੱਜ ਆਪਣੇ ਕੋਲ ਵੀਰ।
ਹਾਂਜੀ ਸੰਧੂ ਸਾਹਿਬ, ਇਹ ਚਾਰ ਪਸ਼ੂ ਦੋ ਸੇਲ ਹੋ ਗਏ, ਬਸ ਦੋ ਹੀ ਰਹਿ ਗਏ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ ਵੀਰੇ।
ਨੰਬਰ ਸੰਧੂ ਸਾਹਿਬ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ ਮਹਾਰਾਜ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ।
ਹਾਂਜੀ ਹਾਂਜੀ,
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।